ਆਹ ਲਓ ਜੀ, क्या कर रहे हैं जी? ਪਰਾਲੀ ਦਾ क्या बना रहे हैं?
ਬੰਨ੍ਹ ਰਹੇ।
ਬੰਨ੍ਹ ਰਹੇ हैं, ਅੱਛਾ।
ਹਾਂ। ਬਰਸੀਨ ਬੰਨ੍ਹਣੀ ਐ ਜੀ।
ਬਰਸੀਨ ਬੰਨ੍ਹਣੀ ਹੈ?
ਹਾਂ।
ਅੱਛਾ, ਇਹਦੇ ਨਾਲੇ ਬੰਨ੍ਹਣੀ ਹੈ?
ਹਾਂ, ਇਹਦੇ ਨਾਲੇ ਬੰਨ੍ਹ ਦੇਣਾ ਜੀ।
ਅੱਛਾ।
ਹਾਂ ਜੀ, ਹਾਂ ਜੀ।
ਹੋਰ?
ਬਹੁਤ ਵਧੀਆ।
ਉਹ ਯਾਰ, ਅੱਜ ਕੱਲ੍ਹ ਹੁਣ ਜਿੱਦਾਂ ਆਪਣਾ ਚੱਲ ਰਿਹਾ ਮਹੀਨਾ ਤੁਹਾਡਾ ਮਾਰਚ, ਖਤਮ ਹੋਣ ਤੇ ਆ ਗਿਆ।
ਹਾਂ ਜੀ। ਹਾਂ।
ਹੈ ਨੀ?
ਹਾਂ ਜੀ।
ਔਰ
ਕਿਆ ਕਹਿੰਦਾ, ਕਹਿੰਦਾ?
ਕਿਸੇ ਨੇ ਮੈਨੂੰ ਕਿਹਾ ਤਾਂ ਫਰਵਰੀ ਮਾਰਚ 'ਚ ਮੂੰਗਰਿਆਂ ਦੀ ਸਬਜ਼ੀ ਹੁੰਦੀ ਹੈ। ਮੂੰਗਰੇ ਪਹਿਲਾਂ ਮੈਂ ਛੋਟਾ ਹੁੰਦਾ ਖਾਇਆ ਕਰਦਾ ਤਾ।
ਅੱਛਾ।
ਮੇਰੇ ਕੋਲ ਤਾਂ ਦੂਏ ਦਾ, ਮੈਂ ਉਹਨੂੰ ਕਰਦਾ।
ਜਿਹੜਾ ਹੈ ਵੀ ਹੁਣ ਦਿਲ ਕਰਦਾ, ਉਹ ਫਰਵਰੀ ਮਾਰਚ ਹੁੰਦੇ, ਅੱਜ ਕੱਲ੍ਹ ਮਿਲ ਜੂਗੇ ਮੂੰਗਰੇ?
ਮੂੰਗਰੇ ਮਿਲ ਜੂ।
ਮੂੰਗਰੇ ਜਿੰਨੇ ਮਰਜ਼ੀ ਜੀ।
ਹੈਂ?
ਮੂੰਗਰੇ ਜਿੰਨੇ ਮਰਜ਼ੀ।
ਨਾ, ਟਾਈਮ ਸਹੀ ਹੈ ਜੇ ਮੂੰਗਰਿਆਂ ਵਾਸਤੇ?
ਹੈਗਾ।
ਹੈਂ? ਹੈਗਾ ਟਾਈਮ ਜੀ। ਯਾਰ, ਸਬਜ਼ੀ ਬਹੁਤ ਸਵਾਦ ਬਣਦੀ, ਸਾਡੀ ਮਾਤਾ ਬਣਾਇਆ ਕਰਦੀ ਤੀ ਮੂੰਗਰਿਆਂ ਦੀ ਸਬਜ਼ੀ। ਹੈਂ? ਸਰੋਤੇ, ਤੁਸੀਂ ਵੀ ਦੇਖਿਓ, ਦੱਸਿਓ ਜਿਹੜੇ ਜਿਹਨੇ ਮੂੰਗਰਿਆਂ ਦੀ ਸਬਜ਼ੀ ਖਾਧੀ ਹੋਈ ਹੈ। ਤੁਸੀਂ ਖਾਧੀ ਮੂੰਗਰੇ ਦੀ ਸਬਜ਼ੀ?
ਹਾਂ, ਬਹੁਤ।
ਅਸੀਂ ਦੇਸੀ ਸਬਜ਼ੀ ਹੈ ਜੀ ਇਹ ਆਪਣੀ ਘਰ ਦੀ।
ਅੱਛਾ, ਬਣ ਜਾਂਦੀ ਹੈ, ਅੱਜ ਕੱਲ੍ਹ ਵੀ ਬਣ ਜਾਂਦੀ ਹੈ?
ਸਰ੍ਹੋਂ ਦੇ ਤੇਲ 'ਚ ਬਣਾਓ ਜੀ ਇਹਨੂੰ।
ਸਰ੍ਹੋਂ ਦੇ ਤੇਲ 'ਚ?
ਹਾਂਜੀ, ਸਰ੍ਹੋਂ ਦੇ ਤੇਲ 'ਚ।
ਅੱਲੇ, ਸਰ੍ਹੋਂ ਦੇ ਤੇਲ 'ਚ ਬਣਨੀ ਚਾਹੀਦੀ ਹੈ। ਔਰ ਦੂਆ ਹੋਰ ਇਹਦਾ ਪਾਣੀ ਵੀ ਪੈਂਦਾ ਵਿੱਚ?
ਨਹੀਂ, ਨਹੀਂ, ਸੁੱਕੇ ਭੁੰਨਣਾ ਜੀ ਇਹਨਾਂ ਨੂੰ।
ਰੱਖਾ ਜਾਵੇ ਸੁੱਕੇ।
ਅੱਛਾ, ਪਾਣੀ ਨਹੀਂ ਲਾਉਣਾ?
ਨਾ, ਪਾਣੀ ਨਹੀਂ ਲਾਉਣਾ ਜੀ। ਪਾਣੀ ਲਾਏ ਤੇ ਤਾਂ ਫਿਰ ਇਹ ਖਰਾਬ ਹੋ ਜਾਂਦੀ।
ਢਿੱਲਾ ਪਿਆ ਨਹੀਂ ਗਿਆ ਨਹੀਂ।
ਅੱਛਾ, ਢਿੱਲਾ ਪਿਆ ਨਹੀਂ ਗਿਆ ਨਹੀਂ।
ਹਾਂ।
ਅੱਛਾ, ਮੂੰਗਰੇ ਖੜਵੇਂ ਤਾਂ ਹੀ ਉਹ ਕੱਚ ਕੱਚ ਕਰਦੇ ਮੂੰਹ 'ਚ ਆਉਂਦੇ ਤੇ।
ਹਾਂ।
ਪਾਣੀ ਨਹੀਂ ਤਾਂ ਲੱਗਦਾ। ਸਹੀ ਗੱਲ ਹੈ ਤੁਹਾਡੀ।
ਬਿਲਕੁਲ।
ਅੱਛਾ, ਹੋਰ ਕਿਆ ਕਿਆ ਵਿੱਚ ਪੈ ਜਾਣਾ ਫਿਰ ਇਹਦੇ?
ਆਲੂ।
ਆਲੂ ਪੈ ਜਾਣਾ। ਆਲੂ ਛੋਟਾ ਛੋਟਾ ਕੱਟ ਕੇ?
ਸਰ੍ਹੋਂ ਤੇਲ ਦਾ। ਹੈਂ?
ਛੋਟਾ ਛੋਟਾ ਕੱਟ ਕੇ ਆਲੂ ਪੈ ਜਾਣਾ?
ਹਾਂ ਜੀ, ਕੱਟ ਕੇ, ਛੋਟਾ ਕੱਟ ਕੇ, ਇਹ ਉਬਾਲ ਕੇ, ਇਹਨੂੰ ਉਬਾਲ ਕੇ ਕੱਟ ਲਓ ਜੀ ਆਲੂ ਨੂੰ।
ਅੱਛਾ।
ਹਾਂ।
ਤੇ ਕਿੰਨੀ ਹਾਂ।
ਬਿਹਾਰ 'ਚ ਲਾਲੂ ਨਾ ਜੀ, ਪੂਰੀ ਸਬਜ਼ੀ ਮਾ ਆਲੂ।
<laughs> ਜਿੱਦਾਂ ਬਿਹਾਰ 'ਚ ਲਾਲੂ ਤੇ ਮੂੰਗਰਿਆਂ ਦੀ ਸਬਜ਼ੀ 'ਚ ਆਲੂ ਹੈ। ਓ ਵਾਹ ਜੀ ਵਾਹ, ਵਾਹ, ਨਜ਼ਾਰੇ। ਅੱਛਾ, ਥੋੜ੍ਹੀ ਰੈਸਿਪੀ ਸਮਝ ਲਈਏ ਵੀ ਸਟਾਰਟਿੰਗ 'ਚ ਤਾਂ ਬਣਨੇ ਤਾਂ ਕੜਾਹੀ 'ਚ ਹੈ, ਕੁੱਕਰ 'ਚ ਨਹੀਂ ਬਣਨੇ?
ਨਹੀਂ, ਕੜਾਹੀ 'ਚ, ਕੜਾਹੀ।
ਕੜਾਹੀ 'ਚ ਬਣਨੇ ਆ। ਕੜਾਹੀ ਧਰ ਲਈ, ਸਰ੍ਹੋਂ ਦਾ ਤੇਲ ਪੈ ਗਿਆ, ਉਦੂੰ ਬਾਅਦ ਗਾਹਾਂ?
ਪਿਆਜ਼ ਦਾ ਆਪਾਂ ਜਿਵੇਂ ਤੜਕਾ ਲਾਉਂਦੇ ਸੀ ਪਹਿਲਾਂ।
ਤੜਕਾ, ਹਾਂ।
ਹਾਂ।
ਹਾਂ, ਪਿਆਜ਼, ਲਸਣ।
ਬਰੀਕ ਕੱਟਣਾ ਕਿ ਲੰਬਾ ਕੱਟਣਾ, ਬਰੀਕ ਕੱਟਣਾ?
ਨਹੀਂ, ਨਹੀਂ, ਉਹ ਪਿਆਜ਼ ਆਪਾਂ ਕੁੱਟ ਕੇ ਜੀ, ਜਿਵੇਂ ਚਾਹੇ ਕੁੱਟ ਕੇ ਆਪਾਂ ਪਾਉਂਦੇ ਆ ਜੀ ਸਬਜ਼ੀ 'ਚ, ਇਸ ਤਰ੍ਹਾਂ ਉਹਦਾ।
ਤੜਕੇ ਵਾਲਾ ਪਿਆਜ਼?
ਤੜਕੇ ਵਾਲਾ ਆਪਾਂ ਤੜਕਾ ਬਣਾ ਲੈਣਾ ਪਹਿਲਾਂ।
ਅੱਛਾ, ਤੜਕਾ।
ਫਿਰ ਤੜਕੇ 'ਚ ਮੂੰਗਰੇ ਛੱਡਣੇ ਜੀ।
ਅੱਛਾ, ਉਸ ਤੜਕੇ 'ਚ ਮੂੰਗਰੇ ਛੱਡ ਦੇਣੇ ਆ।
ਹਾਂ, ਮੂੰਗਰੇ ਛੱਡ ਕੇ ਫਿਰ ਮੂੰਗਰਿਆਂ ਨੂੰ ਭੁੰਨਣਾ ਚੰਗੀ ਤਰ੍ਹਾਂ।
ਹਲਾਈ ਜਾਣਾ।
ਹਲਾਈ ਜਾਣਾ ਜੀ ਕੜਛੀ ਨਾਲ।
ਕੱਲੇ ਮੂੰਗਰੇ ਪਹਿਲਾਂ ਪਾਉਣੇ ਆ?
ਹਾਂ, ਕੱਲੇ।
ਆਲੂ ਨਹੀਂ ਇਹਦੇ ਪਾਏ?
ਆਲੂ ਨਹੀਂ ਪਾਏ।
ਅੱਛਾ।
ਜੇ ਮਤਲਬ ਆਲੂ ਕੱਚਾ ਹੀ ਪਾਉਣਾ ਜੀ ਵੱਢ ਕੇ, ਤਾਂ ਪਹਿਲਾਂ ਨਾਲੇ ਆਲੂ ਪਾ ਦੇਣਾ ਜੀ।
ਪਹਿਲਾਂ ਆਲੂ ਨਾਲੇ ਪਾ ਲਓ ਫਿਰ।
ਜੇ ਉਬਾਲ ਕੇ ਪਾਉਣਾ ਹੈ, ਤਾਂ ਥੋੜ੍ਹਾ ਜਿਹਾ
ਫਿਰ ਬਾਅਦ
ਵਾਹਿਗੁਰੂ।
ਜਦੋਂ ਅੱਧੇ ਕੁ ਮੂੰਗਰੇ ਬਣ ਗਏ ਜੀ, ਉਦੋਂ ਪਾਉਣਾ ਜੀ।
ਅੱਛਾ। ਜਦੋਂ ਅੱਧੇ ਕੁ ਮੂੰਗਰੇ ਬਣ ਗਏ।
ਹਾਂ ਜੀ, ਹਾਂ, ਬਸ ਲੱਗ ਗਿਆ ਵੀ 10 ਕੁ ਮਿੰਟ ਹੋ ਗਏ ਜੀ, 10 ਕੁ ਮਿੰਟ ਬਾਅਦ ਪਾ ਦਿਓ ਫਿਰ।
ਅੱਛਾ, ਜਦੋਂ ਫਰਾਈ ਜਿਹੇ ਹੋ ਗਏ ਮਾੜੇ ਜਿਹੇ।
ਜਦੋਂ ਫਰਾਈ ਜਿਹੇ ਹੋ ਗਏ ਜੀ।
ਅੱਛਾ, ਮੂੰਗਰਿਆਂ ਨੂੰ ਉਹਦੀਆਂ ਪੂੰਛਾਂ ਪਾਂਛਾਂ ਅੱਗੇ ਪਿੱਛੇ ਦੋਹੇ ਪਾਸੇ ਪੂੰਛ ਵੀ ਹੁੰਦੀ ਹੈ।
ਹਾਂ, ਕੱਟ ਲਓ।
ਕੱਟ ਲਓ ਜੀ ਪੂੰਛ ਜੀ।
ਦੋਹੇ ਕੱਟ ਲਓ?
ਹਾਂ ਜੀ, ਨਾਲੇ ਵਿੱਚ ਮਸਾਲਾ ਵੜ ਜਾਂਦਾ ਜੀ ਫਿਰ ਉਹਦੇ।
ਦੋਹੇ ਕੱਟ ਲਓ।
ਚੀਰਾ ਦੇ ਲਓ ਵਿੱਚ, ਹੈਂ?
ਹਾਂ ਜੀ, ਹਾਂ। ਚੀਰਾ ਹੀ ਆ ਜਾਂਦਾ ਜੀ ਜਦੋਂ ਕੱਟਿਆ ਗਿਆ ਜੀ ਪਿਛਲੇ ਪਾਸੇ ਦੇ।
ਅੱਛਾ, ਪਿੱਛੇ ਮੂਹਰੇ ਤੇ ਵੜ ਜਾਣਾ ਮਸਾਲਾ।
ਦੋਵੇਂ ਪਾਸੇ।
ਹਾਂ ਜੀ।
ਅੱਛਾ।
ਇਹ ਮੂਲੀ ਵਾਲੀ ਉਹ ਹੁੰਦਾ ਜੀ, ਮੂਲੀ ਜਦੋਂ ਥੱਲਾ ਹੋ ਜਾਂਦੀ, ਇਹਦਾ ਜੇ ਡਕਾਰ ਆਉਂਦਾ ਵੀ ਇਹੋ ਜਿਹਾ ਕੰਮ ਦਾ ਆਉਂਦਾ ਵਾ, ਫਿਰ ਹਾਜ਼ਮੇਦਾਰ ਹੁੰਦਾ।
ਅੱਛਾ, ਮੂੰਗਰੇ ਖਾ ਕੇ ਸਬਜ਼ੀ, ਮੈਨੂੰ ਯਾਦ ਹੈਗਾ ਡਕਾਰ ਬਾਈ ਜੀ।
ਹਾਂ ਜੀ, ਉਹ ਮੂਲੀ ਦਾ ਹੀ ਰਸ ਹੁੰਦਾ ਜੀ ਇਹ।
ਮੂਲੀ ਦਾ ਹੀ ਰਸ ਹੁੰਦਾ ਹੈ।
ਹਾਂ, ਵੈਸੇ ਵੀ ਸਿਹਤ ਵਾਸਤੇ ਵੀ ਚੰਗੇ ਹੋਣੇ।
ਸਿਹਤ ਖਾਤਰ ਤਾਂ ਬਹੁਤ ਹੀ।
ਮੂਲੀ ਚੰਗੀ ਹੁੰਦੀ ਹੈ ਸਿਹਤ ਵਾਸਤੇ।
ਠੰਡੀ ਹੈ।
ਠੰਡੀ ਹੈ।
ਠੰਡੀ ਹੈ।
ਅੱਛਾ, ਮੂਲੀ ਦੇ ਮੂੰਗਰੇ ਹੈਂ। ਔਰ ਫਿਰ ਉਦੋਂ ਬਾਅਦ ਉਹ ਆਲੂ ਪੈ ਗਏ, ਸਾਰਾ ਕੁਝ ਹੋ ਗਿਆ। ਜਦੋਂ ਬਣ ਗਈ ਸਬਜ਼ੀ ਕਰਾਰੀ, ਪਾਣੀ ਨਹੀਂ ਲਾਉਣਾ ਹੈ?
ਪਾਣੀ ਨਹੀਂ ਲਾਉਣਾ ਜੀ।
ਪਾਣੀ ਲਾਇਆ ਤੇ ਕੰਮ ਖਰਾਬ ਹੋ ਜਾਣਾ।
ਹਾਂ ਜੀ।
ਫਿਰ ਉਹ ਕੱਚ ਜਿਹੀ ਮਰ ਜਾਣੀ, ਜਿਹੜੀ ਕੱਚ ਕੱਚ ਮੂੰਹ 'ਚ ਆਉਂਦੀ ਹੈ ਨਾ, ਉਹ ਅਸੀਂ ਤਾਂ ਸਵਾਦ ਉਹੀ ਲੱਗਦੇ ਆ। ਡਕਾਰ ਬਾਈ ਜੀ ਕਹਿੰਦੇ ਬਹੁਤ ਤਕੜਾ ਆਉਂਦਾ ਹੈ।
ਹਾਂ, ਬਹੁਤ।
ਹੈਂ?
ਐਂ ਹੋ ਜਾਂਦਾ ਵੀ ਆਨੰਦ ਆ ਗਿਆ।
ਯਾਰ ਬਣਾਉਣੇ ਆ ਕਿਸੇ ਦਿਨ, ਹੁਣ ਮੈਨੂੰ ਮੂੰਗਰੇ ਮਿਲੂਗੇ ਕਿੱਥੇ ਤੇ ਮੈਂ ਤਾਂ ਮੂੰਗਰੇ ਲੱਭਦਾ ਫਿਰਦਾ।
ਮੂੰਗਰੇ ਮਿਲ ਜਾਣੇ, ਉਹਦੇ ਲੱਗੇ ਤਾਂ ਉਤਰੇ ਤਾਂ ਨਹੀਂ?
ਨਹੀਂ, ਆ ਜਾਣਗੇ ਆਪਣਾ 5-4 ਦਿਨ ਨੂੰ।
5-4 ਦਿਨ ਤੱਕ ਹੋ ਜਾਣ ਦੋ।
5-4 ਦਿਨ ਤੱਕ ਹੋ ਜੂਗੇ।
ਹਾਂ, ਆਹੀ ਆਹੀ ਖੜੇ ਸਾਹਮਣੇ।
ਅੱਛਾ, ਤੁਸੀਂ ਇੱਥੇ ਬੈਠੇ ਹੁੰਦੇ ਆ?
ਹਾਂ।
ਮੈਂ ਲੰਘਦਾ ਲੁੰਘਦਾ ਫਿਰ ਮੰਗ ਸਕਦਾ?
ਹਾਂ, ਜ਼ਰੂਰ ਜੀ, ਜ਼ਰੂਰ।
ਨੰਬਰ ਹੈਗਾ ਹੀ ਹੈ ਮੈਨੂੰ।
ਹੈਂ, ਕੋਈ ਨਾਂ ਤਾਂ ਨਹੀਂ ਹੈ?
ਲਾ, ਨਾਂ ਕਾਹਦੀ ਆ?
ਸੱਜਣਾ ਨੇ ਦਿਲ ਮੰਗਿਆ।
ਆਏ ਹਾਏ ਹਾਏ ਹਾਏ, ਸੱਜਣਾ ਨੇ ਦਿਲ ਮੰਗਿਆ। ਹੈਂ, ਅਗਾਂਹ ਅੱਗੇ ਅਸੀਂ?
ਹੈਂ?
ਸੱਜਣਾ ਨੇ ਦਿਲ ਮੰਗਿਆ, ਅੱਗੇ ਗਾਹਾਂ।
ਸੱਜਣਾ ਨੇ ਫੁੱਲ ਮਾਰਿਆ, ਮੇਰੀ ਰੂਹ ਅੰਬਰਾਂ ਤੱਕ ਰੋਈ, ਲੋਕਾਂ ਦੇ ਪੱਥਰਾਂ ਦੀ ਮੈਨੂੰ ਪੀੜ ਜਰਾ ਨਾ ਹੋਈ।
ਆਏ ਹਾਏ, ਸੱਜਣਾ ਨੇ ਫੁੱਲ ਮਾਰਿਆ, ਮੇਰੀ ਰੂਹ ਅੰਬਰਾਂ ਤੱਕ ਰੋਈ।
ਹਾਂ, ਲੋਕਾਂ ਦੇ ਪੱਥਰਾਂ ਦੀ ਮੈਨੂੰ ਪੀੜ ਜਰਾ ਨਾ ਹੋਈ।
ਆਏ ਹਾਏ, ਲੋਕਾਂ ਨੇ ਭਾਵੇਂ ਪੱਥਰ ਮਾਰਿਆ, ਉਹਦੀ ਨਹੀਂ ਪੀੜ ਹੋਈ।
ਹਾਂ। ਸੱਜਣ ਤਾ ਨਾ ਇੱਕ।
ਅੱਛਾ।
ਉਹਨੂੰ ਕਹਿੰਦੇ ਵੀ ਇਹਦਾ ਸਾਰੇ ਪੱਥਰ ਮਾਰੋ।
ਅੱਛਾ।
ਉਹ ਕਹਿੰਦਾ ਵੀ ਮੈਂ ਯਾਰ ਪੱਥਰ ਨਹੀਂ ਮਾਰਨਾ, ਮੇਰਾ ਆੜੀ ਆ।
ਅੱਛਾ।
ਉਹਨੇ ਫੁੱਲ ਮਾਰਿਆ।
ਅੱਛਾ।
ਉਹ ਕਹਿੰਦਾ ਮੈਨੂੰ ਲੋਕਾਂ ਦੇ ਪੱਥਰਾਂ ਦਾ ਤਾਂ ਦੁੱਖ ਹੀ ਨਹੀਂ, ਦੁੱਖ ਤੇਰੇ ਫੁੱਲ ਦਾ ਹੋਇਆ ਵੀ ਤੈਂ ਵੀ ਮਾਰਤਾ ਸਾਲਿਆ ਮੇਰਾ।
<laughs> ਭਾਵੇਂ ਫੁੱਲ ਹੀ ਹੈ ਪਰ ਮਾਰਿਆ ਤਾਂ ਹੈ।
ਹਾਂ, ਉਹ ਕਹਿੰਦਾ ਵੀ ਇਹਨੇ ਤਾਂ ਮਾਰਨਾ ਹੀ ਤੇ ਮੇਰਾ।
<laughs> ਠੀਕ ਹੈ।
ਤੂੰ ਮੇਰਾ ਆੜੀ ਤਾ ਕਹਿੰਦਾ।
ਅੱਛਾ।
ਕਹਿੰਦਾ ਵੀ ਫੁੱਲ ਦੀ ਵੀ ਰੂਹ ਅੰਬਰਾਂ ਤੱਕ ਰੋਈ ਆ।
ਹਾਂ, ਦੇਖ ਲੈ।
ਦੇਖੋ ਜੀ, ਬਹੁਤ ਸੋਹਣੀਆਂ ਗੱਲਾਂ ਬਾਤਾਂ ਹੋ ਰਹੀਆਂ, ਪਿੰਡ ਦਾ ਵਾਤਾਵਰਨ ਹੈ। ਮੈਂ ਲੰਘਿਆ ਜਾ ਰਿਹਾ, ਬਾਈ ਜੀ ਹੋਰਾਂ ਕੋਲ ਬੈਠ ਗਿਆ।
ਟਾਲ ਪਰ ਜਾਣੀ।
ਹੈਂ, ਬਾਈ ਜੀ ਹੋਰਾਂ ਕੋਲ ਬੈਠ ਗਿਆ। ਔਰ ਜਿਹੜਾ ਹੈ ਨਾ ਜੀ, ਪਿੰਡਾਂ ਵਾਲਿਆਂ ਦੇ ਸੁਭਾਅ ਨਜ਼ਾਰੇਦਾਰ ਆ, ਗੱਲਾਂ ਮਾਰ ਰਹੇ ਆ, ਐਂ ਲੱਗਦਾ ਪਤਾ ਨਹੀਂ ਕਿੰਨੀਆਂ ਸਦੀਆਂ ਤੋਂ ਜਾਣਦੇ ਇੱਕ ਦੂਜੇ ਨੂੰ। ਹੈਂ, ਆਹੀ ਕੁਛ ਹੈ ਇੱਥੇ, ਹੋਰ ਤਾਂ ਕਿਆ ਹੈ ਨਾ।
Punjab ਦੀ ਸਾਂਝ ਆ ਜੀ ਇਹ।
ਹਾਂ।
Punjab ਦੀ ਸਾਂਝ ਆ, ਹਰ ਇੱਕ ਬੰਦੇ ਨਾਲ ਸਾਂਝ ਬਣਾ ਲੈਂਦਾ Punjab.
ਬਿਲਕੁਲ, ਬਿਲਕੁਲ। ਔਰ ਸਾਨੂੰ ਵੀ ਗੱਲਾਂ ਕਰਨੀਆਂ ਚਾਹੀਦੀਆਂ, ਮੈਂ ਸੋਚਦਾ। ਐਵੇਂ ਅਸੀਂ ਮੂੰਹ ਜਿਹਾ ਵੱਟ ਕੇ ਤੁਰੇ ਫਿਰੀ ਜਾਈਏ, ਉਹਦੇ ਨਾਲ ਤੇ
ਉਹਦਾ ਕੋਈ ਵੀ ਉਹਦਾ ਕੋਈ ਫਾਇਦਾ ਨਹੀਂ ਜਹਾਨ।
ਨਾਲੇ ਜਿਹਨੂੰ ਵੀ ਬੁਲਾਓ ਨਾ ਜੀ ਬਾਈ ਜੀ, ਅਗਲਾ ਗੱਲਬਾਤ ਐਨ ਦਿਲ ਤੋਂ ਕਰਦਾ। ਜਿੱਦਾਂ ਹੁਣ ਆਪਾਂ ਤੁਸੀਂ ਗੱਲਾਂ ਕਰ ਰਹੇ ਆ, ਕੋਈ ਓਪਰਾ ਲੱਗ ਰਿਹਾ ਕਿਤੇ? ਹੈਂ?
ਦਿਲ ਤੋਂ।
ਕੋਈ ਓਪਰਾ ਨਹੀਂ।
ਕੋਈ ਓਪਰਾ ਨਹੀਂ ਹੈ।
ਕੋਈ ਓਪਰਾ ਨਹੀਂ।
ਹੈਂ, ਜੇ ਨਾ ਇਹ ਸੋਚ ਕੇ ਲੰਘ ਜਾਵੇ, ਯਾਰ ਬਾਈ ਜੀ ਬੈਠੇ ਆ, ਕਾਹਨੂੰ ਬੁਲਾਉਣਾ, ਕਿਆ ਕਰਨਾ ਨਾ, ਫਿਰ ਓਪਰੇ, ਫਿਰ ਤਾਂ ਤੁਸੀਂ ਆਪੇ ਓਪਰੇ ਹੋ ਗਏ।
ਹਾਂ।
ਜੇ ਬੁਲਾਉਂਗੇ ਤਾਂ ਬੋਲੂਗਾ ਕੋਈ।
ਬਿਲਕੁਲ।
ਹੈਂ?
ਬਿਲਕੁਲ।
ਅੱਛਾ, ਆਹ ਜਿਹੜੀ ਗੱਲ ਤੁਸੀਂ ਸੁਣਾਈ ਸੱਜਣਾ ਦੇ ਫੁੱਲ ਵਾਲੀ, ਏਦਾਂ ਦੀ ਕੋਈ ਗੱਲ ਹੋਰ ਵੀ ਆਉਂਦੀ ਹੈ?
ਆਹੋ, ਗੱਲਾਂ ਤਾਂ ਬਥੇਰੀਆਂ।
ਸੁਣਾਓ ਫਿਰ ਇੱਕ ਅੱਧੀ ਕੋਈ ਗੱਲ।
ਹੈਂ?
ਕੋਈ ਗੱਲ ਸੁਣਾਓ ਕੋਈ, ਸਰੋਤੇ ਵੀ ਦੇਖ ਰਹੇ ਹੈ, ਸੁਣ ਰਹੇ ਹੈ ਤੁਹਾਨੂੰ, ਕੋਈ ਮਾੜੀ ਮੋਟੀ ਗੱਲ ਸੁਣਾਓ ਕੋਈ।
ਹੋਰ ਗੱਲਾਂ ਤਾਂ
ਐਦਾਂ ਦੀ ਕੋਈ ਤੁਕਬੰਦੀ ਜੀ, ਤੁਕਬੰਦੀਆਂ ਜਿਹੀਆਂ ਆਉਂਦੀਆਂ ਕੋਈ ਇਹੋ ਜਿਹੀਆਂ ਆਪਣੇ ਵਿਰਸੇ ਵਿਰਾਸਤ ਵਾਲੀਆਂ?
ਵਿਰਸੇ ਵਿਰਾਸਤ ਵਾਲੀਆਂ ਤਾਂ ਬਾਕੀ ਤਾਂ ਫਿਰ ਦੂਈਆਂ ਗੀਤਾਂ ਵਾਲੀਆਂ ਹੀ ਆ ਜ਼ਿਆਦਾ ਤਾਂ।
ਗੀਤਾਂ ਵਾਲੀਆਂ, ਗੀਤਾਂ ਵਾਲੀ ਤਾਂ ਕਿਹਾ, ਗੀਤਾਂ ਵਾਲੀ ਨੂੰ ਕਹਿ ਦੋ, ਪਰ ਸੁਣਾਇਓ ਐਨ ਵਧੀਆ ਜੀ, ਜਿਹਦਾ ਕੋਈ ਸੁਨੇਹਾ ਮੈਸੇਜ ਹੋਵੇ ਜਿਹਦੇ ਵਿੱਚ।
ਵਧੀਆ ਜੀ, ਉਹ ਕਹਾਵਤ ਬਣੀ ਵੀ ਆ।
ਹਾਂ।
ਜੇ ਭੋਜਨ ਸਜ ਕੇ ਬਣ ਕੇ ਤਿਆਰ ਹੋਏ ਹੋਵਾ।
ਜੇ ਭੋਜਨ ਹਾਂ।
ਬਣ ਕੇ ਤਿਆਰ ਹੋਏ ਹੋਵਾ। ਫਿਰ ਬੰਦਾ ਦਾ ਮਿਹਦਾ ਨਿੱਘਰ ਹੋਣਾ ਚਾਹੀਦਾ, ਭੋਜਨ ਕੰਨੀ ਨੂੰ ਧਿਆਨ ਨਹੀਂ ਹੋਣਾ ਚਾਹੀਦਾ।
ਅੱਛਾ।
ਭੁੱਖਾ ਕੋਲ ਜੇ ਖੜ੍ਹਾ ਗਰੀਬ ਹੋਵੇ, ਖਾਣਾ ਖਾ ਜਾਏ ਤੇ ਉਹ ਸਰਦਾਰ ਨਹੀਂ।
ਅੱਛਾ।
ਖਾਣਾ ਪਤੀ ਦੇ ਖਾਣ ਤੇ ਖਾਏ ਪਹਿਲਾਂ, ਅਕਲਮੰਦ ਸੁਚੱਜੀ ਉਹ ਨਾਰ ਨਹੀਂ।
ਅੱਛਾ।
ਜਿਹੜੇ ਪਿੰਡ ਸ਼ਰਾਰਤਾਂ ਕਰਨ ਲੁੱਚੇ, ਉੱਥੇ ਲੋਕ ਨੀਅਤ ਲੰਬੜਦਾਰ ਨਹੀਂ।
ਅੱਛਾ।
ਜਿਹਦੇ ਰਾਜ ਵਿੱਚ ਜ਼ਾਲਮ ਦੀ ਤੇਜ ਹੋਵੇ, ਉਹਨੂੰ ਆਖਦੇ ਲੋਕ ਸਰਕਾਰ ਨਹੀਂ।
ਅੱਛਾ।
ਉਸ ਪਿੰਡ ਨੇ ਤਰੱਕੀ ਤੇ ਜਾਮਣਾ ਕੀ, ਜਿੱਥੇ ਮਾੜੇ ਦੀ ਲੈਂਦਾ ਕੋਈ ਸਾਰ ਨਹੀਂ। ਉਹਨੇ ਸੂਰਮਾ ਸਿੰਘ ਅਖਵਾਵਣਾ ਕੀ, ਜਿਹਨੂੰ ਪੰਥ ਦੇ ਨਾਲ ਪਿਆਰ ਨਹੀਂ, ਜਿਹਨੂੰ ਪੰਥ ਦੇ ਨਾਲ ਪਿਆਰ ਨਹੀਂ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ।
ਜਿਹੜੇ ਐਛਾਂ ਕਰਦੇ ਬੰਦੇ।
ਹਾਂ।
ਕਈ ਰੋਜ਼ ਜਹਾਨ ਉੱਤੇ ਐਛੀ ਬੰਦੇ, ਖਾਲਾਂ ਖੱਟ ਲੈ ਮਾਣ ਜਵਾਨੀਆਂ ਓਏ। ਤੇਰੇ ਜੋੜ ਸਰੀਰ ਦੇ ਰੁਕ ਜਾਣੇ, ਆਉਣਾ ਦਮ ਨਾ ਮਨਾਂ ਅਭਿਮਾਨੀਆਂ ਓਏ। ਉਹ ਇੱਕ ਵਾਰ ਤੂੰ ਜਿਨ੍ਹਾਂ ਦਾ ਦਰਸ਼ ਕੀਤਾ, ਮਿਲਣ ਗੇੜ ਨਾਲ ਰੂਹਾਂ ਮਸਤਾਨੀਆਂ ਓਏ। ਜਿਹੜੇ ਲੱਖਾਂ ਰੁਪਈਆਂ ਦੇ ਕੰਮ ਕਰਦੇ, ਆਖਰ ਜਾਣੀਆਂ ਪੱਲੇ ਦਵਾਨੀਆਂ ਓਏ। ਟਾਈਮ ਮਿੰਟ ਸਕਿੰਟ ਨਹੀਂ ਫੇਲ ਹੋਣਾ, ਲੈਣਾ ਜਮਾਂ ਨੇ ਪਕੜ ਪ੍ਰਾਨੀਆਂ ਓਏ। ਪਾਣੀ ਨਾਮ ਦਾ ਦੇ ਸਰੀਰ ਤਾਈਂ, ਸੁੱਕ ਸੁੱਕ ਨਾ ਪੱਕ ਬਰਾਨੀਆਂ ਓਏ। ਨੇਕੀ ਬਦੀ ਦੀ ਤੇਰੀ ਫਹਿਰਿਸਤ ਬਣ ਜੂ, ਸੱਚ ਬੋਲ ਪੂਰਾ ਤੋਲ ਬਾਣੀਆਂ ਓਏ। ਧੀਆਂ ਪੁੱਤਾਂ ਨੇ ਮੋਲ ਨਹੀਂ ਸਾਥ ਦੇਣਾ, ਪਾਉਂਦਾ ਜਿਨ੍ਹਾਂ ਲਈ ਫਿਰੇ ਪਰਾਨੀਆਂ ਓਏ। ਕਰ ਲੈ ਦੇਸ ਲਈ ਮਨ ਕਬੂਲ ਕਾਕਾ ਸਿਆਂ, ਪਿੱਛੇ ਜੱਗ ਤੇ ਰਹਿਣ ਨਿਸ਼ਾਨੀਆਂ ਓਏ, ਪਿੱਛੇ ਜੱਗ ਤੇ ਰਹਿਣ ਨਿਸ਼ਾਨੀਆਂ ਓਏ।
ਵਾਹ ਜੀ ਵਾਹ। ਸਰੋਤਿਓ, ਕਾਕਾ ਸਿੰਘ ਦੇਖੋ ਨਾ ਜੀ, ਇਹ ਕਾਕਾ ਸਿੰਘ ਜੀ ਹੈ। ਔਰ ਬਹੁਤ ਵਧੀਆ ਗੱਲਾਂ ਬਾਤਾਂ ਇਹ ਮਾਰਦੇ ਆ, ਕਰਦੇ ਆ। ਔਰ ਇਹਨਾਂ ਨੇ ਹੁਣ ਵਾਅਦਾ ਕਰਿਆ ਵੀ ਮੂੰਗਰਿਆਂ ਦੀ ਸਬਜ਼ੀ ਖਿਲਾਉਣੀ ਹੈ। ਬਾਈ ਜੀ, ਤੁਸੀਂ ਹੁਣ ਗਵਾਹ ਨਾਲ।
ਪੂਰੇ ਜੀ, ਪੂਰੇ। ਹੈਂ? ਪੂਰੇ ਗਵਾਹ ਜੀ, ਅਸੀਂ ਖਿਲਾਵਾਂਗੇ ਜੀ।
ਹੁਣ ਫੋਨ ਕਰਨਾ ਕਾਕਾ ਸਿੰਘ ਮੈਨੂੰ, ਮੇਰਾ ਨੰਬਰ ਮੈਂ ਤੁਹਾਨੂੰ ਦਿੰਦਾ। ਤੇ
ਤੁਹਾਨੂੰ ਦਾਵਤ ਆ ਜੀ, ਬਣੀ ਬਣਾਈ ਖਾਣੀ ਤਾਂ ਵੀ ਹਾਜ਼ਰ ਹੈ ਜੀ।
<laughs> ਵਾਹ, ਦੇਖੋ ਜੀ ਸਰੋਤਿਓ, ਇੰਨਾ ਪਿਆਰ ਹੈ, ਬਣਾ ਕੇ ਵੀ ਖਿਲਾਉਣ ਨੂੰ ਤਿਆਰ ਹੈ।
ਸ਼ਲਜਮ।
ਹੈਂ? ਸ਼ਲਜਮ। ਸ਼ਲਜਮ ਤਾਂ ਮਿਲ ਜਾਂਦੇ, ਲੱਭ ਜਾਂਦੇ, ਖਾਈ ਜਾਂਦੇ ਬਣਾ ਬਣਾ ਕੇ। ਹੈਂ, ਮੂੰਗਰਿਆਂ ਨੂੰ ਤਰਸਿਆ ਮਨ।
ਮੂੰਗਰੇ ਤਾਂ ਬਹੁਤ ਵਧੀਆ ਹੈ।
ਹੈਂ?
ਮੂੰਗਰੇ ਬਹੁਤ ਵਧੀਆ।
ਉਹ
ਮੇਥੇ ਵੀ ਲੰਘ ਗਏ ਬਹੁਤ, ਤੇ ਮੇਰੇ ਭਾ ਥੋੜ੍ਹੇ ਉਹਦੇ ਤੇ ਜਾ ਰਹੇ। ਮੇਥੇ ਬਹੁਤ।
ਚਲੋ, ਹੋਰ?
ਮੇਥੇ ਦਾ ਸੀਜ਼ਨ ਨਿਕਲ ਲਿਆ ਜੀ।
ਮੇਥੇ ਦਾ ਸੀਜ਼ਨ ਨਿਕਲ ਲਿਆ।
ਕਿੱਦਾਂ ਮਾਹੌਲ ਕਿਆ ਹੁਣ ਅੱਜ ਕੱਲ੍ਹ, ਗੱਲਾਂ ਬਾਤਾਂ ਲੋਕੀ ਕਰਦੇ ਆ ਕਿ ਥੋੜ੍ਹੇ ਜਿਹੇ ਟਾਈਟ ਜਿਹੇ ਰਹਿਣ ਲੱਗ ਗਏ ਕਿ ਹੈਗੇ ਖੁੱਲ੍ਹੇ ਸੁਭਾਅ ਦੇ ਬੰਦੇ ਵੀ ਅਜੇ?
ਨਹੀਂ, ਪਿੰਡਾਂ ਵਿੱਚ ਤਾਂ ਵਿਰਸਾ ਹੈਗਾ ਜੀ।
ਅੱਛਾ, ਪਿੰਡਾਂ ਵਿੱਚ ਹੈਗਾ।
ਪਿੰਡਾਂ ਦੇ ਸੁਭਾਅ ਹਲੇ ਵੀ ਹੈਗੇ।
ਜਿਹਨੇ ਥੋੜ੍ਹਾ ਜਿਹਾ ਪਿਛਲੀ ਬੈਕ ਦੇ।
ਪਰ ਜਿਹੜੀ ਹੁਣ ਜਨਰੇਸ਼ਨ ਨਵੀਂ ਹੈ, ਇਹ ਬਾਹਰ ਚੱਲ ਰਹੀ ਹੈ।
ਲੈ ਲਈ ਜੀ ਹੱਥ ਕਰਕੇ।
ਨਵਾਂ ਤਾਂ
ਹੁਣ ਇਹਨਾਂ ਨੂੰ ਗੱਲਾਂ ਬਾਤਾਂ ਦਾ ਨਹੀਂ ਹੈ ਨਾ।
ਗੱਲਾਂ ਬਾਤਾਂ ਇਹ ਮੋਬਾਈਲ 'ਚ ਚਿੰਬੜ ਗਏ ਜੀ।
ਸਵਾਰ ਕੇ ਬਾਪ ਦੀ ਗੱਲ ਨਹੀਂ ਸੁਣ ਸਕਦਾ।
ਨਹੀਂ, ਨਾਲੇ ਜਿਹੜੇ ਹੁਣ ਬਾਹਰ ਜਾਣ ਦਾ ਵੀ ਹੋ ਗਿਆ ਨਾ, ਹੁਣ ਪਿੰਡਾਂ ਵਿੱਚ ਮੈਂ ਘੁੰਮਦਾ ਨਾ, ਦੇਖਦਾ ਤਾਂ ਪਿੰਡਾਂ ਵਿੱਚ ਮੈਨੂੰ ਬਜ਼ੁਰਗ ਲੱਭਦੇ ਜ਼ਿਆਦਾ, ਜਵਾਨ ਮੁੰਡੇ ਨਹੀਂ ਲੱਭ ਰਹੇ ਬਹੁਤੇ। ਉਹ ਕਿਉਂਕਿ ਜਾਂ ਤਾਂ ਕੋਈ ਬਾਹਰ ਨੂੰ ਚਲ ਗਿਆ ਜਾਂ ਫਿਰ ਉਹ ਆਪਣੇ ਆਪ 'ਚ ਮਸਤ ਨੇ, ਉਹ ਇਹਨਾਂ ਕੰਮਾਂ ਨੂੰ ਨਹੀਂ, ਜਿੱਦਾਂ ਹੁਣ ਤੁਸੀਂ ਵੱਟ ਪਰ ਬੈਠੇ ਆ।
ਹਾਂ।
ਹੈਂ, ਐਦਾਂ ਉਹ ਨਹੀਂ ਬੈਠ ਕੇ, ਉਹਨਾਂ ਦਾ ਸੁਭਾਅ ਨਹੀਂ ਹੈਗਾ।
ਨਾ, ਨਾ, ਉਹਨਾਂ ਨੇ
ਨਵੀਂ ਜਨਰੇਸ਼ਨ, ਇਹਦਾ ਮਤਲਬ ਆਪਾਂ ਹੀ ਬੰਦੇ ਰਹਿ ਗਏ ਥੋੜ੍ਹੇ ਜਿਹੇ ਹੀ।
ਬਸ ਥੋੜ੍ਹੇ ਰਹਿ ਗਏ।
ਹੈਂ?
ਬਿਲਕੁਲ।
ਇਹ ਫਿਰ ਮੁੱਕ ਜਾਣੇ 40-50 ਸਾਲਾਂ ਨੂੰ, 40 ਕੁ ਸਾਲ ਤੱਕ ਚੱਲੂਗੇ।
ਹਾਂ।
ਹੈਂ?
ਹਾਂ।
ਮੁੜ ਕੇ ਫਿਰ ਸੀਨ ਹੋਰ ਹੋ ਜਾਣਾ। ਸਰੋਤਿਓ, ਕਰਿਓ ਕਮੈਂਟ ਤੁਸੀਂ ਵੀ, ਵੀ ਜਿਹੜਾ ਹੈ ਨਾ ਜੀ, ਜਿਹੜੇ ਖੁੱਲ੍ਹੇ ਸੁਭਾਅ ਦੇ ਬੰਦੇ, ਗੱਲਾਂ ਬਾਤਾਂ ਮਾਰਨ ਵਾਲੇ ਬੰਦੇ, ਜਾਂ ਜਿਹੜੇ ਜ਼ਿਆਦਾ ਉਲਝੇ ਨਹੀਂ ਹੋਏ ਫੋਨਾਂ ਵਿੱਚ ਜਾਂ ਹੋਰ ਜਿਹੜੀ ਟੈਕਨੋਲੋਜੀ ਹੈ, ਕੰਪਿਊਟਰਾਂ ਵਗੈਰਾ ਵਿੱਚ, ਨੌਕਰੀਆਂ ਵਿੱਚ, ਔਰ ਇਹ ਬੰਦੇ ਕਿੰਨੀ ਕੁ ਦੇਰ ਚੱਲਣਗੇ? ਬਜ਼ੁਰਗ ਜਿਹੜੇ ਹੈਗਾ ਨਾ ਜੀ, ਕਾਕਾ ਸਿੰਘ, ਜਿਹੜੇ 80-90 ਸਾਲ ਵਾਲੇ, ਉਹਨਾਂ ਦੀ ਵੀ ਇੰਟਰਵਿਊ ਅਸੀਂ ਕਰਦੇ ਹਾਂ Balle Balle Films & Records 'ਤੇ, ਆਪਣੇ ਚੈਨਲ 'ਤੇ।
ਅੱਛਾ।
ਉਹ ਮੈਂ ਇਸੇ ਕਰਕੇ ਕਰਦਾ ਹੁੰਦਾ ਵੀ ਯਾਰ ਇਹਨਾਂ ਦੀਆਂ ਗੱਲਾਂ ਜਿਹੜੀਆਂ ਨਾ ਜੀ ਰਿਕਾਰਡ ਕਰ ਲਈਏ, ਇਹ ਮੁੜ ਕੇ ਲੱਭਣੇ ਨਹੀਂ ਹੈਗੇ, ਇਹ ਨਿਕਲ ਜਾਣੇ ਆ। ਹੈਂ, ਨਿਕਲ ਤਾਂ ਚਲੋ ਸਭ ਨੇ ਜਾਣਾ, ਪਰੰਤੂ ਉਹ ਸਮਾਂ ਕਿੱਦਾਂ ਦਾ ਹੁੰਦਾ ਸੀ। ਜਿੱਦਾਂ ਬੇਬੇ ਦੀ ਤੈਨੂੰ ਮੈਂ ਗੱਲ ਦੱਸੀ ਨੇ, ਮੂੰਗਰੇ ਦੀ ਸਬਜ਼ੀ ਬਣਾ ਕੇ ਦੱਸੀ ਮੈਨੂੰ, ਦੱਸਿਆ ਕਿੱਦਾਂ ਬਣਾਉਂਦੇ ਤੇ ਕਿਆ ਕਰਦੇ ਤੇ, ਉਹਨੇ ਹੋਰ ਬਹੁਤ ਗੱਲਾਂ ਕਰੀਆਂ ਪੁਰਾਣੀਆਂ। ਹੈਂ, ਕੱਦੂ ਦੀ ਸਬਜ਼ੀ ਵੀ ਅੱਜ ਕੱਲ੍ਹ ਉਹ ਕਹਿੰਦੀ ਸੀ ਨਿਆਣੇ ਖਾਂਦੇ ਨਹੀਂ ਹੈ, ਮੇਰਾ ਦਿਲ ਕਰਦਾ ਕਹਿੰਦਾ ਕੱਦੂ, ਕਹਿੰਦੀ ਕੱਦੂ ਖਾਣ ਨੂੰ।
ਹਾਂ।
ਤਾਂ ਮੈਨੂੰ ਯਾਰ ਬਹੁਤ, ਮੈਂ ਕਿਹਾ ਦੱਸੋ ਹੈਂ, ਉਹ ਵਧੀਆ ਖੁਰਾਕਾਂ ਸੀਗੀਆਂ, ਵਧੀਆ ਸਬਜ਼ੀਆਂ ਸੀਗੀਆਂ, ਹੁਣ ਤਾਂ ਦਾਲਾਂ ਜਿਹੀਆਂ ਧਰੀ ਜਾਂਦੇ ਆ, ਹੈਂ, ਕੁੱਕਰ 'ਚ ਸੀਟੀਆਂ ਮਰਾਈਆਂ।
ਹੁਣ ਤਾਂ ਕੁੱਕਰ ਵਾਲੀ ਤਾਂ ਜਾਨ ਹੀ ਨਹੀਂ ਹੁੰਦੀ।
ਨਾਲੇ ਉਹ ਵਰਾਇਟੀ ਵੀ ਨਹੀਂ ਨਾ ਹੁੰਦੀ ਅਲੱਗ ਅਲੱਗ ਤਰ੍ਹਾਂ ਦੀ, ਕੋਈ ਕੱਦੂ, ਕਦੀ ਤੋਰੀਆਂ, ਕਦੀ ਕਰੇਲੇ, ਕਦੀ ਭਿੰਡੀ, ਕਦੀ ਇਹ ਬਣਦੀ ਰਹੇ ਵਰਾਇਟੀ, ਉਹ ਠੀਕ ਰਹਿੰਦਾ ਹੈਗਾ।
ਹਾਂ, ਰੇਟੀ।
ਅਤੇ ਅੱਜ ਕੱਲ੍ਹ ਹੋ ਗਿਆ ਵੀ ਦੋ ਦੋ ਜਾਣੇ, ਤਿੰਨ ਤਿੰਨ ਜਾਣੇ ਆ।
ਹਾਂ
ਅਤੇ ਉਹ ਬੇਬੇ ਦੱਸਦੀ ਸੀ, ਕਹਿੰਦੀ ਅਸੀਂ ਰੋਟੀਆਂ ਗਿਣਦੇ ਹੀ ਨਹੀਂ ਸੀ ਹੁੰਦੇ। ਮੈਂ ਕਿਹਾ ਬੇਬੇ ਕਿੰਨੀਆਂ ਰੋਟੀਆਂ ਲੈਂਦੇ ਸੀ? ਕਹਿੰਦੀ ਮੈਂ ਕਦੀ ਗਿਣੀਆਂ ਹੀ ਨਹੀਂ।
ਹਾਂ ਹਾਂ
ਸਾਡੇ ਪਿੰਡ ਇਹੋ ਜਿਹੇ ਵੀ ਬੰਦੇ ਤੇ ਜੀ ਰੋਟੀ ਖਾ ਕੇ ਭੁੱਲ ਜਾਂਦੇ ਤੇ
ਹਾਂ।
ਦੁਬਾਰਾ ਫੇਰ ਚਲੇ ਜਾਣਾ ਜੀ ਖਾਣ।
ਜੇ
ਉਹ ਕਹਿੰਦੇ
ਬਾਈ ਜੀ ਤੁਹਾਡਾ ਕਿਆ?
ਬੋਈਏ ਵੀ ਤੇ ਆਏ ਰੁੱਗ ਭਰਨਾ ਰੋਟੀਆਂ ਦਾ, ਗਿਣਨੀਆਂ ਗੁਣਨੀਆਂ ਨਹੀਂ।
ਅੱਛਾ, ਭੁੱਲ ਜਾਂਦੇ ਸੀ ਰੋਟੀ।
ਭੁੱਲ ਜਾਂਦੇ ਤੇ ਫਿਰ ਦੁਬਾਰਾ ਚਲੇ ਜਾਣਾ ਜੀ ਖਾਣ।
ਹਾਂ,
ਬੇਬੇ ਕਹਿੰਦੀ ਫੇਰ ਆ ਗਿਆ।
ਆਹ ਦੇਖੋ,
ਉਹ ਕਹਿੰਦਾ ਬੇਬੇ ਭੁੱਲੇ ਗਿਆ ਤਾਂ।
ਉਹ ਫਿਰ ਉਹ ਭੁੱਲੇ।
ਆਹ ਦੇਖੋ ਜੀ ਸਰੋਤਿਓ, ਆਹ ਤਾਂ ਗੱਲ ਨਹੀਂ। ਤੁਹਾਡਾ ਨਾਂ ਕੀ ਬਾਈ ਜੀ?
ਰਾਜਵਿੰਦਰ ਸਿੰਘ ਆ ਜੀ।
ਰਾਜਵਿੰਦਰ ਜੀ ਨੇ ਤਾਂ ਗੱਲ ਹੀ ਬਹੁਤ ਕਰਾਰੀ ਕਰਤੀ ਹੈ।
ਹਾਂ ਜੀ ਹਾਂ, ਭੁੱਲ ਜਾਂਦੇ ਤੇ ਜੀ।
ਉਹ ਇਹ ਪੱਕੀ ਗੱਲ ਹੈ, ਭੁੱਲ ਜਾਂਦੇ ਤੇ।
ਹਾਂ
ਹੈਂ, ਮੇਰੇ ਨਾਲ ਆਪ ਛੋਟੇ ਹੁੰਦੇ ਹੋ ਜਾਂਦਾ ਤਾਂ, ਹੈਂ, ਰੋਟੀ ਖਾਧੀ ਯਾਦ ਨਹੀਂ ਵੀ ਰੋਟੀ ਖਾਧੀ ਸੀ, ਦੁਬਾਰਾ ਫੇਰ ਆ ਗਿਆ ਪਲੇਟ ਜੀ ਚੱਕ ਕੇ।
ਹਾਂ, ਉਹ ਇਹੋ ਜਿਹੇ ਬੰਦੇ ਤੇ ਜੀ ਜਿਨ੍ਹਾਂ ਦੀ ਮੈਂ ਗੱਲ ਕਰਦਾ, ਬਸ ਦੇ ਲੋ ਪੰਜ ਪੰਜ ਸੱਤ ਸੱਤ ਰੋਟੀਆਂ ਨਾਲ ਗੁੜ ਦਾ ਡਲਾ,
ਹਾਂ, ਅੱਛਾ,
ਹਾਂ,
ਹਾਂ, ਬਸ ਨਾਲੇ ਲੱਸੀ ਪੀ ਜਾਣੀ ਜੀ, ਕੋਈ ਸਾਲਾ ਉਹ ਨਹੀਂ ਤਾਂ ਜੀ, ਕੋਈ ਗੈਸ ਨਹੀਂ, ਕੋਈ ਕੁਛ ਨਹੀਂ।
ਕੋਈ ਗੈਸ ਨਹੀਂ, ਕੋਈ ਬਾਈ ਨਹੀਂ।
ਦੇਖ ਲਓ।
ਦੇਖ ਲਓ ਜੀ, ਲੱਸੀ ਵੀ ਨਾਲੇ ਚੱਕ ਦੇਣੀ ਜੀ ਉਹਨਾਂ ਨੇ, ਗੁੜ ਵੀ ਨਾਲ, ਰੋਟੀਆਂ ਵੀ ਨਾਲ ਜੀ।
ਓ ਯਾਰ ਅੱਜ ਤਾਂ, ਹਾਂ,
ਵੀ ਉਹ ਸਬਜ਼ੀਆਂ ਘੱਟ ਹੁੰਦੀਆਂ ਨੇ ਜੀ ਪਿੰਡਾਂ 'ਚ, ਗੁੜ ਅਚਾਰ ਇਹ ਆ ਬਾਈ ਨਾ ਇਹੋ ਜਿਹੀਆਂ ਚੀਜ਼ਾਂ ਨਾਲ ਸ਼ੱਕਰ ਸੁੱਕਰ ਨਾਲ ਰੋਟੀ ਖਾ ਕੇ
ਅੱਜ ਤਾਂ ਨਾ ਮੈਂ ਬਹੁਤ ਵਧੀਆ ਸੋਚ ਰਿਹਾ, ਮੈਂ ਬ੍ਰੇਕ ਮਾਰ ਲਈ, ਹਾਸਾ ਸਵੇਰੇ ਸਵੇਰੇ ਬਥੇਰਾ ਆ ਗਿਆ। ਸਾਡੇ ਸਰੋਤੇ ਜਿਹੜੇ ਦੇਖ ਰਹੇ ਇਹਨਾਂ ਨੂੰ ਵੀ ਹਾਸਾ ਨਾ ਕਰਿਓ, ਕਮੈਂਟ ਤੁਸੀਂ ਇਹੋ ਜਿਹੇ ਬੰਦਿਆਂ 'ਤੇ ਜੀ ਜਿਹੜੇ ਰੋਟੀਆਂ 6-6 7-7 ਖਾ ਕੇ ਗੁੜ ਦੇ ਡਲੇ ਨਾਲ, ਨਾਲ ਲੱਸੀ ਜਿੱਦਾਂ ਕਹਿੰਦੇ ਬਾਈ ਜੀ ਪੀ ਕੇ ਫਿਰ ਭੁੱਲ ਜਾਂਦੇ ਵੀ ਖਾਧੀ ਹੈ।
ਘੰਟੇ ਬਾਅਦ ਫੇਰ ਚੱਲ ਜਾਣਾ ਜੀ ਗੇੜਾ ਮਾਰ ਕੇ।
ਓ ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਜੀ ਗੱਲਾਂ ਬਾਤਾਂ ਮਾਰ ਕੇ ਤੁਹਾਡੇ ਨਾਲ। ਹੈਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਸ ਇਹ ਇੱਦਾਂ ਤੁਰੇ ਫਿਰੇ ਗੱਲਾਂ ਬਾਤਾਂ ਮਾਰਦੇ ਹਾਂ ਲੋਕਾਂ ਨਾਲ, ਇਹ ਸਰੋਤਿਆਂ ਨੂੰ ਦਿਖਾ ਦਿੰਦੇ ਆ, ਇਹ ਫੇਸਬੁੱਕ ਪਰ ਵੀਡੀਓ ਪਾ ਦੇਣਾ, ਲੋਕਾਂ ਨੇ ਦੇਖੀ ਜਾਣਾ, ਲੋਕੀ ਗੱਲਾਂ ਵੀ ਕਰਨਗੇ, ਕਮੈਂਟ ਵੀ ਕਰਨਗੇ, ਨਾਲੇ ਰੂਹਾਂ ਦੇ ਮੇਲ ਹੋ ਗਏ।
ਹਾਂ, ਰੂਹਾਂ ਦੇ ਮੇਲ ਹੋ ਜਾਂਦੇ
ਇਹ ਵੀ ਰੂਹਾਂ ਦੇ ਮੇਲ ਹੈ। ਦੇਖੋ ਜਿਹੜੇ ਸਰੋਤੇ ਬੈਠੇ ਵੀ ਦੇਖ ਰਹੇ ਹੈ, ਉਹਨਾਂ ਨਾਲ ਤੁਹਾਡੀ ਰੂਹ ਦਾ ਮੇਲ ਹੋ ਗਿਆ, ਮੇਰੀਆਂ ਗੱਲਾਂ ਹੋ ਗਈਆਂ, ਸਭ ਕੁਝ ਹੋ ਗਿਆ, ਉਹਨਾਂ ਨੇ ਕਮੈਂਟ ਟਿੱਪਣੀਆਂ ਵੀ ਕਰੀ ਜਾਣੀਆਂ। ਹੈਂ, ਹਾਂ,
ਸਾਡਾ ਇੱਕ ਬੰਦਾ ਨਾ, ਇੱਕ ਦੇ ਮਰਗਤ ਹੋ ਗਈ ਜੀ।
ਅੱਛਾ,
ਉਹ ਮੁੰਡੇ ਨੂੰ ਭੇਜਤਾ ਵੀ ਤੂੰ ਜਾਇਆ, ਸਾਡੇ ਕੋਲ ਤਾਂ ਟਾਈਮ ਨਹੀਂ ਕੰਮ ਕਰਦਾ, ਵਾਢੀ ਦਾ ਟਾਈਮ ਆ ਗਿਆ ਤਾ।
ਅੱਛਾ।
ਉਹ ਬੰਦਾ ਭੇਜਤਾ, ਉਹ ਜਦ ਗਾਹਾਂ ਗਿਆ, ਉਹ ਬੰਦੇ ਦੀ ਚਲੋ ਸਿਆਣਾ ਬੰਦਾ ਤਾ।
ਹਾਂ।
ਉਹ ਕਹਿੰਦਾ, "ਚਲੋ ਹੁਣ ਚੱਕ ਦੋ ਇਹਨੂੰ, ਕਰ ਦੋ ਸੰਸਕਾਰ।" ਅੱਛਾ। ਉਹ ਦੌੜ ਭੱਜ ਕਰੀ ਗਿਆ।
ਅੱਛਾ।
ਚਲੋ ਲੈ ਗਏ, ਜਦ ਫਿਰ ਦੁਬਾਰਾ ਗਏ ਬੰਦੇ ਭੋਗ ਤੇ।
ਹਾਂ।
ਉਹ ਕਹਿੰਦੇ, "ਯਾਰ ਫਲਾਣਾ ਸਿਆਂ, ਤੇਰਾ ਮੁੰਡੇ ਨੂੰ ਤਾਂ ਅਕਲ ਨਹੀਂ, ਤੂੰ ਕਹਿੰਦਾ ਮੇਰਾ BA MA ਕਰ ਰਿਹਾ।"
ਅੱਛਾ।
ਉਹ ਕਹਿੰਦਾ, "ਕਿਆ ਗੱਲ?" ਉਹ ਕਹਿੰਦਾ, "ਚੱਕ ਦੋ, ਫੂਕ ਦੋ," ਐਂ ਕਰੀ ਗਿਆ। ਕਹਿੰਦਾ, "ਚਲੋ ਸਰੀਰਾਂ ਜਾਣਾ ਤਾਂ ਐਸੀ ਰਾਹ ਹੈ ਵੀ ਇਹਨੂੰ ਅਕਲ ਨਹੀਂ ਹੈਗੀ।"
ਅੱਛਾ।
ਉਹਦਾ ਬਾਪ ਗਾਹਾਂ ਕਹਿੰਦਾ, "ਜਦ ਅੱਗੇ ਨੂੰ ਕੋਈ ਹੋਰ ਮਰੂਗਾ, ਫਿਰ ਮੈਂ ਆਊਂਗਾ," ਕਹਿੰਦਾ। ਉਹ ਕਹਿੰਦਾ, "ਤੂੰ ਉਹਦਾ ਵੀ ਬਾਪ ਆ।" ਕਹਿੰਦਾ, "ਜਦ ਤੁਹਾਡਾ ਕੋਈ ਅੱਗੇ ਨੂੰ ਹੋਰ ਮਰੂਗਾ, ਫਿਰ ਮੈਂ ਆਊਂਗਾ।"
ਅੱਛਾ, ਵੀ
ਉਹ ਕਹਿੰਦਾ, "ਤੂੰ ਉਹਦਾ ਵੀ ਬਾਪ ਆ," ਕਹਿੰਦੇ, "ਮੈਂ ਹੁਣ ਤੂੰ," ਕਹਿੰਦੇ, "ਸਾਡਾ ਮਾਰ ਕੇ ਰਾਜੀ।"
ਦੇਖੋ ਜੀ ਸਰੋਤਿਓ, ਸਵੇਰੇ ਸਵੇਰੇ ਦਾ ਸਮਾਂ ਸੀਗਾ। ਮੈਂ ਤੁਹਾਨੂੰ ਇੱਕ ਵਾਰੀ ਸੀਨ ਦਿਖਾ ਦਿੰਦਾ ਦੁਬਾਰਾ ਤੋਂ। ਇੱਧਰ ਬੰਦੇ ਕੰਮੇ ਲੱਗੇ ਹੋਏ ਆ ਔਰ ਇਹਨਾਂ ਨਾਲ ਗੱਲਾਂ ਬਾਤਾਂ ਹੋਈਆਂ, ਕਾਕਾ ਸਿੰਘ ਜੀ ਨਾਲ, ਰਾਜਵਿੰਦਰ ਸਿੰਘ ਜੀ ਨਾਲ ਗੱਲਾਂ ਹੋਈਆਂ ਔਰ ਬਹੁਤ ਵਧੀਆ ਲੱਗਿਆ। ਹਲਕਾ ਫੁਲਕਾ ਵਲੌਗ ਕਿੱਦਾਂ ਦਾ ਲੱਗਿਆ ਦੱਸਿਓ। ਫੇਰ ਕਿਤੇ ਦੁਬਾਰਾ ਮੁਲਾਕਾਤ ਕਰਾਂਗੇ। ਸ਼ੁਕਰੀਆ, ਧੰਨਵਾਦ, ਮਿਹਰਬਾਨੀ।